ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ ਸਾਰਿਆਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਣਾਮ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਭ ਦੀ ਸ਼ਹਾਦਤ ਨੂੰ ਵਾਰ-ਵਾਰ ਪ੍ਣਾਮ, ਲੱਖ ਲੱਖ ਵਾਰ ਪ੍ਣਾਮ। ਤੇ ਅੱਜ ਮਤਲਬ ਕਿ ਕੱਲ੍ਹ ਨੂੰ ਹੈਗਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰੀਏ। ਗੁਰੂ ਸਾਹਿਬ ਨੇ ਸਾਡੇ ਲਈ ਕਿਸ ਤਰ੍ਹਾਂ ਧਰਮ ਦੀ ਖਾਤਰ ਕਿਵੇਂ ਕੁਰਬਾਨੀ ਕੀਤੀ। ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ। ਗੁਰੂ ਸਾਹਿਬ ਨੇ ਬਹੁਤ ਇੱਕ ਲਾਸਾਨੀ ਸ਼ਹਾਦਤ ਦਿੱਤੀ ਧਰਮ ਦੀ ਖਾਤਰ। ਸਾਡਾ ਧਰਮ ਕੀ ਹੈ? ਧਰਮ ਸਾਡਾ ਆਧਾਰ ਆ। ਸਾਡਾ ਆਧਾਰ ਕੀ ਹੈ? ਸਾਡਾ ਮੂਲ ਆ। ਸਾਡਾ ਮੂਲ ਕੀ ਹੈ? ਸਾਡਾ ਮੂਲ ਮੂਲ ਮੰਤਰ ਹੈ, ਇੱਕ ਓੰਕਾਰ ਦੀ ਗੱਲ। ਸਾਨੂੰ ਹਮੇਸ਼ਾ ਇੱਕ ਓੰਕਾਰ ਮੂਲ ਮੰਤਰ ਦੀ ਗੱਲ ਕਰਨੀ ਚਾਹੀਦੀ ਹੈ। ਇੱਕ ਓੰਕਾਰ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਜਦੋਂ ਅਸੀਂ ਸਤਿਗੁਰ 'ਤੇ ਭਰੋਸਾ ਰੱਖਦੇ ਹਾਂ ਤੇ ਜ਼ਿੰਦਗੀ ਦੇ ਵਿੱਚ ਕਦੀ ਵੀ ਨਹੀਂ ਡੋਲਦੇ। ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਉਹ ਪਰਮਾਤਮਾ ਜਿਸ ਨੇ ਸਾਨੂੰ ਆਧਾਰ ਦਿੱਤਾ, ਮੂਲ ਦਿੱਤਾ ਤੇ ਇੱਕ ਓੰਕਾਰ ਦੀ ਗੱਲ ਕੀਤੀ। ਸੋ ਗੁਰਬਾਣੀ ਸਾਨੂੰ ਬਹੁਤ ਕੁਛ ਸਿਖਾਉਂਦੀ ਆ। ਗੁਰਬਾਣੀ ਪੜ੍ਹ ਕੇ ਅਸੀਂ ਸਬਰ ਵਿੱਚ ਆਉਂਦੇ ਹਾਂ। ਗੁਰਬਾਣੀ ਪੜ੍ਹ ਕੇ ਅਸੀਂ ਸਿਦਕ ਵਿੱਚ ਆਉਂਦੇ ਹਾਂ। ਸਾਡਾ ਮਨ ਤਨ ਅਡੋਲ ਰਹਿੰਦਾ, ਕਦੀ ਵੀ ਨਹੀਂ ਡੋਲਦੇ, ਚਾਹੇ ਸਾਡੇ 'ਤੇ ਜਿੰਨਾ ਮਰਜ਼ੀ ਵੱਡਾ ਸੰਕਟ ਆ ਜਾਵੇ, ਪਰ ਗੁਰਬਾਣੀ ਸਾਨੂੰ ਕਦੀ ਵੀ ਡੋਲਣ ਨਹੀਂ ਦਿੰਦੀ। ਸਾਡੇ ਵਾਹਿਗੁਰੂ ਜੀ ਸਾਨੂੰ ਹੱਥ ਦੇ ਕੇ ਬਚਾ ਲੈਂਦੇ ਹਰ ਸੰਕਟ ਤੋਂ, ਹਰ ਮੁਸੀਬਤ ਤੋਂ ਸਾਨੂੰ ਹੱਥ ਦੇ ਕੇ ਬਚਾਉਂਦੇ। ਜਦੋਂ ਅਸੀਂ ਵਾਹਿਗੁਰੂ ਜੀ ਨੂੰ ਸੱਚੇ ਦਿਲ ਨਾਲ ਧਿਆਉਂਦੇ ਹਾਂ ਤਾਂ ਸਾਨੂੰ ਵਾਹਿਗੁਰੂ ਜੀ ਹਰ ਮੁਸੀਬਤ ਵਿੱਚੋਂ ਕੱਢ ਲੈਂਦੇ ਹਨ, ਮੁਸੀਬਤ ਆਉਣ ਹੀ ਨਹੀਂ ਦਿੰਦੇ। ਤੇ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਘਰ ਹੈ। ਛੋਟੀਆਂ ਮੋਟੀਆਂ ਮੁਸੀਬਤਾਂ ਤਾਂ ਜ਼ਿੰਦਗੀ ਦੇ ਵਿੱਚ ਆਉਣਗੀਆਂ, ਕਿਉਂਕਿ ਇਹ ਜ਼ਿੰਦਗੀ ਆ, ਇਹਦੇ ਵਿੱਚ ਇਸ ਤਰ੍ਹਾਂ ਤੇ ਹੋ ਹੀ ਨਹੀਂ ਸਕਦਾ। ਸਦਾ ਦਿਨ ਨਹੀਂ ਰਹਿ ਸਕਦਾ, ਸਦਾ ਰਾਤ ਨਹੀਂ ਰਹਿ ਸਕਦੀ, ਸਦਾ ਧੁੱਪ ਨਹੀਂ ਰਹਿ ਸਕਦੀ, ਸਦਾ ਛਾਂ ਨਹੀਂ ਰਹਿ ਸਕਦੀ। ਇਸ ਲਈ ਇਸੇ ਤਰ੍ਹਾਂ ਦੁੱਖ ਸੁੱਖ ਵੀ ਜ਼ਿੰਦਗੀ ਦੇ ਵਿੱਚ ਚੱਲਦੇ ਰਹਿਣਗੇ। ਪਰ ਜੇ ਮੇਰਾ ਮਨ ਸੁਚੇਤ ਰਹੇਗਾ, ਗੁਰੂ ਦੇ ਵੱਲ ਰਹੇਗਾ, ਤਾਂ ਮੇਰਾ ਮਨ ਕਦੀ ਵੀ ਨਹੀਂ ਡੋਲੇਗਾ। ਮਨ ਉਦੋਂ ਹੀ ਡੋਲਦਾ ਹੈ ਜਦੋਂ ਅਸੀਂ ਬਹੁਤ ਵੱਡੇ ਬਖੇੜਿਆਂ ਦੇ ਵਿੱਚ ਪੈ ਜਾਂਦੇ ਹਾਂ, ਗੁਰੂ ਨਾਲੋਂ ਟੁੱਟ ਜਾਂਦੇ ਹਾਂ, ਤੇ ਮਨ ਉਦੋਂ ਹੀ ਬਿਖਰਦਾ ਹੈ, ਤਾਰ ਤਾਰ ਹੋ ਜਾਂਦਾ ਤੇ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਖਰਾਬ ਕਰ ਦਿੰਦਾ। ਹਮੇਸ਼ਾ ਮਨ ਜਿਹੜਾ ਆ ਉਹ ਸਤਿਗੁਰੂ ਦੇ ਨਾਲ ਹੀ ਰੱਖੋ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜੇ ਮੈਂ ਆਪਣਾ ਮਨ ਉਸ ਸੱਚੇ ਸਤਿਗੁਰ ਦੇ ਅੱਗੇ ਭੇਟ ਕਰ ਦਿੱਤਾ, ਅਰਪਣ ਕਰ ਦਿੱਤਾ, ਵੇਚ ਦਿੱਤਾ, ਤਾਂ ਮੈਨੂੰ ਤੱਤੀ ਵਾ ਵੀ ਨਹੀਂ ਲੱਗੇਗੀ, ਕਿਉਂਕਿ ਸਤਿਗੁਰ ਜੀ ਨੇ ਸਾਡਾ ਹੱਥ ਫੜ ਕੇ ਰੱਖਣਾ ਆ, ਸਾਨੂੰ ਹਰ ਮੁਸੀਬਤ ਦੇ ਵਿੱਚੋਂ ਕੱਢ ਲੈਣਾ ਆ। ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਕੱਲ੍ਹ ਨੂੰ, ਆਪਾਂ ਵੱਧ ਤੋਂ ਵੱਧ ਪਾਠ, ਸਿਮਰਨ, ਗੁਰੂ ਘਰਾਂ ਵਿੱਚ ਜਾ ਕੇ ਜੇ ਕੋਈ ਸੇਵਾ ਕਰ ਸਕਦੇ ਹਾਂ, ਜੋ ਵੀ ਆਪਾਂ ਕਰ ਸਕਦੇ ਹਾਂ, ਗੁਰੂ ਜੀ ਨੂੰ ਯਾਦ ਕਰਦੇ ਹਾਂ, ਆਪਾਂ ਨੂੰ ਕਰਨਾ ਚਾਹੀਦਾ ਆ, ਕਿਉਂਕਿ ਆਪਣਾ ਜਿਹੜਾ ਜੀਵਨ ਆ ਬਹੁਤ ਅਨਮੋਲ ਜੀਵਨ ਆ, ਬਹੁਤ ਬਹੁਮੁੱਲਾ ਜੀਵਨ ਆ। ਇਸ ਜੀਵਨ ਦੇ ਵਿੱਚ ਹਮੇਸ਼ਾ ਸੁਚੇਤ ਰਹੋ, ਕਿਉਂਕਿ ਜੀਵਨ ਦੇ ਵਿੱਚ ਕਠਿਨਾਈਆਂ ਵੀ ਬਹੁਤ ਆਉਂਦੀਆਂ ਨੇ, ਪਰ ਉਹਨਾਂ ਕਠਿਨਾਈਆਂ ਨੂੰ ਦੂਰ ਕਰਨ ਲਈ ਸਾਨੂੰ ਸਾਡੇ ਵਾਹਿਗੁਰੂ ਜੀ ਦਾ ਸਹਾਰਾ ਲੈਣਾ ਚਾਹੀਦਾ। ਜਦੋਂ ਜਦੋਂ ਆਪਾਂ ਵਾਹਿਗੁਰੂ ਜੀ ਦਾ ਸਹਾਰਾ ਲਿਆ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਾ, ਖਿਨ ਮੈਂ ਨੀਚ ਕੀਟ ਕੋ ਰਾਜ, ਇੱਕ ਪਲ ਦੇ ਵਿੱਚ ਉਹ ਰਾਜੇ ਤੋਂ ਭਿਖਾਰੀ ਬਣਾ ਸਕਦਾ ਤੇ ਇੱਕ ਪਲ ਦੇ ਵਿੱਚ ਉਹ ਭਿਖਾਰੀ ਤੋਂ ਰਾਜਾ ਬਣਾ ਸਕਦਾ। ਇਹ ਉਸ ਸਤਿਗੁਰੂ ਦੀ ਖੇਡ ਹੈ। ਕਿਸੇ ਗਲਤ ਢੰਗ ਨਾਲ ਕਮਾਇਆ ਹੋਇਆ ਪੈਸਾ ਕਦੀ ਵੀ ਸਫਲ ਨਹੀਂ ਹੁੰਦਾ। ਪੈਸਾ ਉਹੀ ਹੁੰਦਾ ਹੈ ਜਿਹੜਾ ਤੁਸੀਂ ਪੈਸਾ ਪੈਸਾ ਕਰਕੇ ਜੋੜਿਆ ਹੁੰਦਾ ਹੈ ਤੇ ਬਹੁਤ ਖੂਨ ਪਸੀਨੇ ਦੀ ਕਮਾਈ ਨਾਲ ਜੋੜਿਆ ਹੁੰਦਾ ਹੈ। ਉਸ ਪੈਸੇ ਵਿੱਚ ਬਰਕਤ ਹੁੰਦੀ ਹੈ, ਉਹ ਪੈਸਾ ਲਾਹੇਵੰਦ ਹੁੰਦਾ ਹੈ ਤੇ ਉਹ ਪੈਸਾ ਸਾਡੇ ਬੱਚਿਆਂ ਦੇ ਜੀਵਨ ਵਿੱਚ ਬਹੁਤ ਮਹੱਤਵ ਰੱਖਦਾ, ਬੱਚਿਆਂ ਨੂੰ ਵੀ ਚੰਗੀ ਜੀਵਨ ਜਾਚ ਸਿਖਾਉਂਦਾ। ਚੰਗਾ ਪੈਸਾ ਬੱਚਿਆਂ ਨੂੰ ਚੰਗੀ ਜੀਵਨ ਜਾਚ ਸਿਖਾਉਂਦਾ। ਕਦੀ ਵੀ ਬੇਈਮਾਨੀ ਦਾ ਪੈਸਾ ਨਾ ਕਮਾਓ, ਕਿਉਂਕਿ ਪਤਾ ਨਹੀਂ ਬੇਈਮਾਨੀ ਦਾ ਪੈਸਾ ਉਹ ਕਿਸ ਰਾਹ ਨਿਕਲੇਗਾ। ਨਿਕਲੇਗਾ ਤੇ ਮਾੜੇ ਰਾਹ ਹੀ ਨਾ, ਕਿਉਂਕਿ ਉਹ ਪੈਸਾ ਹੀ ਬੇਈਮਾਨੀ ਦਾ ਹੈ। ਇਸ ਕਰਕੇ ਆਪਣੇ ਘਰ ਵਿੱਚ ਤੁਸੀਂ ਰੁੱਖੀ ਮਿੱਸੀ ਜਿਵੇਂ ਦੀ ਵੀ ਹੈ ਉਵੇਂ ਦੀ ਖਾ ਲਓ, ਪਰ ਕਦੀ ਵੀ ਇਹ ਨਾ ਸੋਚੋ ਕਿ ਮੈਂ ਕੋਈ ਬੇਈਮਾਨੀ ਵਾਲਾ ਪੈਸਾ ਕਮਾਵਾਂ। ਪੈਸਾ, ਮੈਂ ਅੱਗੇ ਵੀ ਕਈ ਵੀਡੀਓ ਵਿੱਚ ਕਿਹਾ ਕਿ ਪੈਸਾ ਜ਼ਿੰਦਗੀ ਜਿਉਣ ਦੇ ਲਈ ਬਹੁਤ ਜ਼ਰੂਰੀ ਹੈ, ਪਰ ਉਹ ਪੈਸਾ ਕਿੰਨਾ ਕੁ ਜ਼ਰੂਰੀ ਹੈ ਜਿਹੜਾ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰ ਦੇਵੇ।
ਕੋਈ ਬਹੁਤੇ ਪੈਸੇ ਦੀ, ਬਹੁਤ ਜ਼ਿਆਦਾ ਪੈਸਾ ਤਾਂ ਤੁਹਾਨੂੰ ਬੁਰੇ ਪਾਸੇ ਵੱਲ ਹੀ ਲਿਜਾਊਗਾ। ਫਿਰ ਉਸ ਬੁਰੇ ਪਾਸੇ ਵੱਲ ਹੀ ਤੁਰਨਾ ਪੈਣਾ ਕਿ ਉਸ ਪੈਸੇ ਨੂੰ ਖਰਚ ਕਰਨ ਲਈ। ਪੈਸਾ ਤਾਂ ਆਪਾਂ ਨੂੰ ਓਨਾ ਕੁ ਜ਼ਰੂਰਤ ਲਈ ਚਾਹੀਦਾ ਹੁੰਦਾ ਜਿਹੜਾ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਕਿ ਚਲੋ ਅਸੀਂ ਕੋਈ ਚੀਜ਼ ਲੈਣੀ ਆ, ਕੋਈ ਵੀ ਚੀਜ਼ ਲੈਣੀ ਆ, ਆਉਣੀ ਤਾਂ ਪੈਸੇ ਨਾਲ ਹੀ ਆ, ਪਰ ਉਹਨੂੰ ਅਸੀਂ ਆਸਾਨੀ ਨਾਲ ਖਰੀਦ ਸਕੀਏ, ਹਰ ਚੀਜ਼ ਨੂੰ ਅਸੀਂ ਆਸਾਨੀ ਨਾਲ ਲੈ ਸਕੀਏ। ਪਰ ਉਹਦੇ ਲਈ ਸਾਨੂੰ ਕੋਈ ਗਲਤ ਹੱਥਕੰਡੇ ਨਹੀਂ ਅਪਣਾਉਣੇ ਚਾਹੀਦੇ। ਪੈਸਾ ਕਮਾਉਣਾ ਤਾਂ ਜ਼ਿੰਦਗੀ 'ਚ ਜ਼ਰੂਰੀ ਆ। ਮਿਹਨਤ ਕਰਦੇ ਹਾਂ, ਜੋਬ ਕਰਦੇ ਹਾਂ ਜਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਅਤੇ ਉਹਦੇ ਵਿੱਚ ਆਪਾਂ ਨੂੰ ਪੈਸੇ ਦੀ ਬੱਚਤ ਹੁੰਦੀ ਆ। ਪੈਸਾ ਆਪਾਂ ਕਮਾਉਂਦੇ ਹਾਂ, ਆਪਾਂ ਕਹਿੰਦੇ ਹਾਂ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਸਫਲਤਾ ਦਿੱਤੀ ਆ, ਇਸ ਪੈਸੇ ਦੇ ਵਿੱਚ ਬਹੁਤ ਬਰਕਤ ਪਾਈ ਆ। ਪਰ ਵਾਹਿਗੁਰੂ ਜੀ ਤਾਂ ਬਰਕਤ ਤਾਂ ਹੀ ਪਾਉਣਗੇ ਨਾ, ਜੇ ਆਪਾਂ ਵਾਹਿਗੁਰੂ ਦੇ ਸਿਧਾਂਤ 'ਤੇ ਚੱਲਾਂਗੇ। ਜਦੋਂ ਵਾਹਿਗੁਰੂ ਦੇ ਸਿਧਾਂਤ 'ਤੇ ਚੱਲਾਂਗੇ ਤਾਂ ਜ਼ਿੰਦਗੀ ਦੇ ਵਿੱਚ ਕਦੀ ਵੀ ਔਕੜਾਂ ਨਹੀਂ ਆਉਣਗੀਆਂ। ਸੋ ਅੱਜ ਤਾਂ ਵੈਸੇ ਮੈਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਣਾਮ ਕਰਦੀ ਹੋਈ ਗੁਰੂ ਸਾਹਿਬ 'ਤੇ ਹੀ, ਮਤਲਬ ਆਪਾਂ ਜਿਵੇਂ YouTube family ਸਾਰੇ ਜਣੇ ਪਾਠ ਕਰੀਏ, ਮਤਲਬ ਆਪਾਂ ਜਿਵੇਂ ਇੱਕ ਦੂਸਰੇ ਨਾਲ ਗੱਲਾਂ ਕਰਦੇ ਹਾਂ, ਇੱਕ ਦੂਸਰੇ ਦਾ ਦੁੱਖ ਸੁੱਖ ਕਰਦੇ ਹਾਂ। ਪਿਛਲੇ ਮੰਥ ਮੈਨੂੰ ਡੇਂਗੂ ਬੁਖਾਰ ਹੋ ਗਿਆ ਸੀ, ਇੱਕ ਮਹੀਨਾ ਮੇਰੀਆਂ ਕੋਈ ਵੀਡੀਓ ਨਹੀਂ ਆਈਆਂ। ਅਤੇ ਚਲੋ ਮੈਂ ਸੋਚਿਆ ਕਿ ਨਾਲੇ ਉਹ ਵੀ ਦੱਸ ਦਿਆਂਗੇ ਕਿ ਸਰੀਰਕ ਪਰੇਸ਼ਾਨੀ, ਸਰੀਰ ਹੈ, ਹੱਡ ਮਾਸ ਦਾ ਬਣਿਆ ਪੁਤਲਾ ਹੈ, ਇਹਨੂੰ ਕਦੀ ਨਾ ਕਦੀ ਕੋਈ ਕਸ਼ਟ ਵੀ ਆ ਜਾਂਦਾ। ਅਤੇ ਉਹਦੀ ਵਜ੍ਹਾ ਕਰਕੇ ਸਰੀਰ ਬਹੁਤ ਜ਼ਿਆਦਾ ਵੀਕਨੈਸ ਹੋ ਗਈ ਸੀਗੀ। ਅਤੇ ਇਸ ਕਰਕੇ ਵੀ ਮੈਂ ਜਿਹੜੀਆਂ ਮੇਰੀਆਂ ਕੁਕਿੰਗ ਵਾਲੀਆਂ ਵੀਡੀਓ ਹੁੰਦੀਆਂ, ਮੈਂ ਨਹੀਂ ਪਾ ਸਕੀ। ਅਤੇ ਘਰਾਂ ਵਿੱਚ ਕਈ ਵਾਰੀ ਕੋਈ ਹੋਰ ਪਰੇਸ਼ਾਨੀਆਂ ਵੀ ਹੋ ਜਾਂਦੀਆਂ, ਪਰ ਵੈਸੇ ਮੈਨੂੰ ਬੁਖਾਰ ਸੀਗਾ ਅਤੇ ਉਸ ਬੁਖਾਰ ਦਾ ਕਰਕੇ ਹੀ ਮੈਂ ਵੀਡੀਓ ਨਹੀਂ ਪਾ ਸਕੀ। ਅਤੇ ਹੁਣ ਮੈਨੂੰ ਸਿੰਮੂ ਰੋਜ਼ ਕਹਿ ਰਿਹਾ ਸੀਗਾ ਕਿ ਦਾਦੀ, ਤੁਸੀਂ ਵੀਡੀਓ ਕਿਉਂ ਨਹੀਂ ਬਣਾ ਰਹੇ? ਮੈਂ ਕਿਹਾ ਪੁੱਤ, ਵੈਸੇ ਮੇਰੇ ਪਹਿਲਾਂ ਤਾਂ ਵੀਕਨੈਸ ਬਹੁਤ ਜ਼ਿਆਦਾ ਸੀਗੀ ਅਤੇ ਹੁਣ ਮੈਂ ਠੀਕ ਹਾਂ, ਹੁਣ ਆਪਾਂ ਵੀਡੀਓ ਦੁਬਾਰਾ ਸ਼ੁਰੂ ਕਰਾਂਗੇ। ਅਤੇ ਬਹੁਤ ਸਾਰੀਆਂ ਮੇਰੀਆਂ ਧੀਆਂ ਨੇ, ਮੇਰੀਆਂ ਭੈਣਾਂ ਨੇ ਮੈਨੂੰ ਵਾਰ-ਵਾਰ ਮੈਸੇਜ ਕਰਕੇ ਪੁੱਛਿਆ ਕਿ ਆਂਟੀ ਜੀ, ਤੁਹਾਡੀ ਵੀਡੀਓ ਕਿਉਂ ਨਹੀਂ ਆ ਰਹੀ, ਕੀ ਤੁਸੀਂ ਠੀਕ ਹੋ? ਅਤੇ ਇੰਨਾ ਜ਼ਿਆਦਾ ਚੰਗਾ ਲੱਗਦਾ ਸੀਗਾ ਕਿ ਇਹ ਹਜੇ ਵੀ ਆਪਾਂ ਨੂੰ ਮਤਲਬ ਇਸ ਦੁਨੀਆ ਵਿੱਚ ਕੋਈ ਦੁੱਖ ਸੁੱਖ ਪੁੱਛਣ ਵਾਲਾ ਹੈ। ਬਹੁਤ ਚੰਗਾ ਲੱਗਦਾ ਜਦੋਂ ਕੋਈ ਸਾਨੂੰ ਸਾਡਾ ਦੁੱਖ ਸੁੱਖ ਪੁੱਛਦਾ ਨਾ, ਭਾਵੇਂ ਕਿ ਅਸੀਂ ਉਂਝ ਇੱਕ ਦੂਸਰੇ ਨੂੰ ਨਹੀਂ ਮਿਲੇ, ਪਰ ਇੱਕ YouTube family ਦੀ ਆਪਸ ਵਿੱਚ ਅਟੈਚਮੈਂਟ ਹੋ ਜਾਂਦੀ ਨਾ, ਅਤੇ ਬੜਾ ਹੀ ਚੰਗਾ ਲੱਗਦਾ ਸੀਗਾ। ਇੱਕ ਵਲੋਗਸ ਵਾਲੇ ਨੇ, ਉਹਨਾਂ ਨੇ ਮੈਨੂੰ ਸ਼ਾਇਦ ਚਾਰ ਪੰਜ ਵਾਰੀ ਪੁੱਛਿਆ ਵੀ ਆਂਟੀ ਜੀ, ਕੀ ਗੱਲ, ਤੁਸੀਂ ਕਿੱਥੇ ਚਲੇ ਗਏ, ਤੁਹਾਡੀਆਂ ਵੀਡੀਓਜ਼ ਕਿਉਂ ਨਹੀਂ ਆ ਰਹੀਆਂ? ਕਈ ਵਾਰੀ ਆਪਾਂ ਨੂੰ ਕੋਈ ਬੰਦਾ ਹੈ ਨਾ ਆਪਣੇ ਮਨ ਨੂੰ ਚੰਗਾ ਲੱਗਦਾ ਵੀ ਮਤਲਬ ਕੋਈ ਸਾਡੀ ਧੀ ਭੈਣ ਸਾਨੂੰ ਚੰਗੀ ਲੱਗਦੀ ਆ ਵੀ ਅਸੀਂ ਉਹਦੇ ਨਾਲ ਦੁੱਖ ਸੁੱਖ ਕਰਦੇ ਹਾਂ ਅਤੇ ਉਹ ਆਪਾਂ ਨੂੰ ਚੰਗੇ ਲੱਗਣ ਲੱਗ ਜਾਂਦੇ ਨੇ। ਅਤੇ ਸੋ ਚਲੋ ਉਹਨਾਂ ਨੂੰ ਵੀ ਬਹੁਤ ਬਹੁਤ ਅਸੀਸ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਵਿੱਚ ਪੁੱਛਿਆ ਅਤੇ ਵਾਹਿਗੁਰੂ ਜੀ ਨੇ ਹੱਥ ਦੇ ਕੇ ਰੱਖਿਆ। ਅਤੇ ਜਦੋਂ ਆਪਾਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੇ ਫਿਰ ਪਰਮਾਤਮਾ ਆਪਣੇ ਸਾਰੇ ਸੰਕਟ ਦੂਰ ਕਰਦੇ ਆ ਤੇ ਕਦੀ ਵੀ ਆਪਾਂ ਨੂੰ ਡੋਲਣ ਨਹੀਂ ਦਿੰਦੇ। ਸਮਰੱਥ ਗੁਰੂ ਸਿਰ ਹੱਥ ਧਰਿਓ, ਉਹ ਗੁਰੂ ਆਪਣੇ ਸਿਰ ਤੇ ਹੱਥ ਦੇ ਕੇ ਆਪਾਂ ਨੂੰ ਬਚਾ ਲੈਂਦੇ ਨੇ। ਤੇ ਆਪਾਂ ਉਸ ਗੁਰੂ ਦੇ ਕਹੇ ਵਿੱਚ ਚੱਲਾਂਗੇ ਤੇ ਕਦੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਪਾਵਾਂਗੇ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਜ਼ਿੰਦਗੀ ਹੈ ਤਾਂ ਦੁੱਖਾਂ ਸੁੱਖਾਂ ਦਾ ਹੀ ਘਰ ਆ। ਜਿੱਥੇ ਦੁੱਖ ਆ, ਉੱਥੇ ਸੁੱਖ ਆ। ਜੇ ਸੁੱਖ ਆ ਤੇ ਕਦੀ ਨਾ ਕਦੀ ਦੁੱਖ ਵੀ ਆਵੇਗਾ। ਇਹ ਨਹੀਂ ਆਪਾਂ ਕਹਿ ਸਕਦੇ ਕਿ ਹਾਂ, ਮੈਂ ਹਮੇਸ਼ਾ ਹੀ ਬਹੁਤ ਜ਼ਿਆਦਾ ਸੁਖੀ ਹਾਂ। ਨਹੀਂ, ਇਹ ਜ਼ਿੰਦਗੀ ਆ ਨਾ, ਤੇ ਇਸ ਜ਼ਿੰਦਗੀ ਦੇ ਵਿੱਚ ਵਾਧੇ ਘਾਟੇ, ਦੁੱਖ ਸੁੱਖ ਸਭ ਕੁਝ ਜ਼ਿੰਦਗੀ ਦੇ ਨਾਲ ਨਾਲ ਹੀ ਚੱਲਦਾ। ਸੋ ਮੈਂ ਕਹਿੰਦੀ ਹਾਂ ਕਿ ਉਹ ਪਰਮਾਤਮਾ ਕਿੰਨਾ ਦਰਿਆ ਦਿਲ ਹੋਣਗੇ, ਉਹਨਾਂ ਦਾ ਦਿਲ ਕਿੰਨਾ ਨਿਮਰਤਾ ਵਾਲਾ ਹੋਵੇਗਾ ਔਰ ਉਹ ਕਿੰਨੇ ਸੋਹਣੇ ਹੋਣਗੇ ਜਿਹੜੇ ਸਾਨੂੰ ਹਰ ਮੁਸੀਬਤ ਵਿੱਚੋਂ ਕੱਢ ਲੈਂਦੇ। ਮੈਂ ਕਈ ਵਾਰੀ ਇਕੱਲੀ ਬੈਠੀ ਸੋਚਦੀ ਹੁੰਦੀ ਹਾਂ ਵੀ ਵਾਹਿਗੁਰੂ, ਆਪਾਂ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿੰਨਾ ਵਿਸ਼ਾਲ ਘੇਰਾ, ਇੱਕ ਇੱਕ ਅੱਖਰ ਸਾਨੂੰ ਕਿੰਨਾ ਮਜ਼ਬੂਤ ਬਣਾਉਂਦਾ। ਨਿਰਭਉ ਨਿਰਵੈਰ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ। ਨਿਰਭਉ, ਸਾਨੂੰ ਕੋਈ ਡਰ ਨਹੀਂ, ਕਿਉਂਕਿ ਸਾਡਾ ਸਤਿਗੁਰੂ ਸਾਡੇ ਨਾਲ ਹੈ। ਬਾਣੀ ਦਾ ਇੱਕ ਇੱਕ ਅੱਖਰ ਸਾਨੂੰ ਇੰਨਾ ਕੁ ਮਜ਼ਬੂਤ ਬਣਾਉਂਦਾ। ਮੈਨੂੰ ਯਾਦ ਆ ਜਦੋਂ ਮੈਂ ਤੀਸਰੀ ਜਾਂ ਚੌਥੀ ਕਲਾਸ ਦੇ ਵਿੱਚ ਪੜ੍ਹਦੀ ਸੀਗੀ ਤੇ ਉਮਰ ਹੋਏਗੀ ਆਹੀ ਕੋਈ ਮਤਲਬ 7-8 ਸਾਲ ਦੇ ਕਰੀਬ, ਮਤਲਬ 7-8 ਸਾਲ ਨਹੀਂ ਤੇ 9-10 ਸਾਲ ਹੋਏਗੀ। ਤੇ ਮੇਰੇ ਫਾਦਰ, ਮੈਂ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਵੀਡੀਓ ਵਿੱਚ, ਮੇਰੇ ਫਾਦਰ ਕਥਾਵਾਚਕ ਸਨ। ਅੰਗਰੇਜ਼ ਸਰਕਾਰ ਵੇਲੇ ਉਹ ਪੰਜਾਬ ਪੁਲਿਸ ਵਿੱਚ ਸਨ, ਪਰ ਉਹਨਾਂ ਨੇ ਉੱਧਰੋਂ ਅਸਤੀਫਾ ਦੇ ਦਿੱਤਾ ਸੀ ਤੇ ਫਿਰ ਉਹ ਮਤਲਬ ਕਿ ਇੱਧਰ ਆਪਣੇ ਕਥਾਵਾਚਕ ਸਨ ਔਰ ਬਹੁਤ ਤਗੜੇ ਕਥਾਵਾਚਕ ਸਨ। ਤੇ ਉਹ ਮਤਲਬ ਕਿ ਮੇਰੇ ਫਾਦਰ ਜਦੋਂ ਘਰ ਹੁੰਦੇ ਸੀ ਨਾ, ਤੇ ਉਹ ਕਹਿ ਦਿੰਦੇ ਸੀਗੇ, ਪਾਠ ਯਾਦ ਕਰੋ। ਤੇ ਬੱਚੇ ਨੂੰ ਖੇਡਣ ਦਾ ਲਾਲਚ ਹੁੰਦਾ, ਤੇ ਮੈਨੂੰ ਨਾ ਪਾਠ ਯਾਦ ਨਹੀਂ ਸੀ। ਮਤਲਬ ਜਿਵੇਂ ਜਪਜੀ ਸਾਹਿਬ ਦੀਆਂ 16-17 ਪੌੜੀਆਂ ਯਾਦ ਕਰ ਲਈਆਂ ਤੇ ਫਿਰ ਖੇਡਣ ਵੱਲ ਧਿਆਨ ਚਲੇ ਜਾਣਾ ਤੇ ਭੁੱਲ ਜਾਣਾ। ਫਿਰ ਮੇਰੇ ਫਾਦਰ ਨੇ ਮਤਲਬ ਬਹੁਤ ਕਹਿਣਾ ਵੀ ਭੁੱਲ ਕਿਉਂ ਜਾਂਦਾ ਪਾਠ, ਤੁਹਾਨੂੰ ਭੁੱਲ ਕਿਉਂ ਜਾਂਦਾ? ਫਿਰ ਉੱਧਰ ਸਕੂਲੀ ਪੜ੍ਹਾਈ ਵੀ ਹੁੰਦੀ ਸੀ, ਸਰਕਾਰੀ ਸਕੂਲਾਂ ਦੀ ਸਕੂਲੀ ਪੜ੍ਹਾਈ, ਤੇ ਘਰ ਦਾ ਕੰਮ ਕਾਰ ਬਹੁਤ ਹੁੰਦਾ ਸੀ, ਮੱਝਾਂ ਗਾਵਾਂ ਹੁੰਦੀਆਂ ਸੀ, ਘਰ ਦਾ ਕੰਮ ਕਾਰ ਬਹੁਤ ਹੁੰਦਾ ਸੀ, ਫਿਰ ਖੇਡਣ ਦਾ ਵੀ ਲਾਲਚ ਹੁੰਦਾ ਸੀ, ਤੇ ਇਸ ਸਾਰੇ ਘੇਰੇ ਦੇ ਵਿੱਚ ਨਾ ਪਾਠ ਭੁੱਲ ਜਾਂਦਾ ਹੁੰਦਾ ਸੀ। ਫਿਰ ਮੇਰੇ ਫਾਦਰ ਕਹਿੰਦੇ ਹੁੰਦੇ ਸੀਗੇ ਵੀ ਕਿਉਂ ਨਹੀਂ ਯਾਦ ਹੁੰਦਾ? ਫਿਰ ਮੇਰੇ ਫਾਦਰ ਕਹਿੰਦੇ, ਚੌਪਈ ਸਾਹਿਬ ਦਾ ਪਾਠ ਯਾਦ ਕਰ।
ਤੇ ਫਿਰ ਉਹਨਾਂ ਨੇ ਨਾ ਕਈ ਵਾਰੀ ਇੰਨਾ ਜ਼ਿਆਦਾ ਡਰਾਵਾ ਦੇਣਾ ਵੀ ਜੇ ਹੁਣ ਤੈਨੂੰ ਚੌਪਈ ਸਾਹਿਬ ਦਾ ਪਾਠ ਨਾ ਨਾ ਯਾਦ ਹੋਇਆ ਤੇ ਫਿਰ ਤੈਨੂੰ ਬਹੁਤ ਕੁੱਟ ਪਊਗੀ। ਉਸ ਹਿਸਾਬ ਨਾਲ ਮੈਨੂੰ ਯਾਦ ਆ ਕਿ ਮੈਂ ਜਦੋਂ 8 ਜਾਂ 9 ਸਾਲ ਦੀ ਸੀਗੀ ਨਾ, ਤੇ ਜਪਜੀ ਸਾਹਿਬ ਮੈਂ ਭੁੱਲ ਜਾਂਦੀ ਸੀ ਤੇ ਚੌਪਈ ਸਾਹਿਬ ਦਾ ਪਾਠ ਮੈਨੂੰ ਯਾਦ ਹੋ ਗਿਆ ਸੀ। ਉਹ ਮੈਂ ਨਾਲੇ ਖੇਡੀ ਜਾਂਦੀ, ਕਿਉਂਕਿ ਇਹ ਪਤਾ ਨਹੀਂ ਹੁੰਦਾ ਵੀ ਸ਼ਾਂਤ ਬਹਿ ਕੇ ਯਾਦ ਕਰਨਾ ਜਾਂ ਤੁਸੀਂ ਮਤਲਬ ਕਿ ਕਿਵੇਂ ਕਰਨਾ। ਤੇ ਬਸ ਇੱਕ ਡਰ ਦੇ ਕਾਰਨ ਵੀ ਉਵੇਂ ਖੇਡਦਿਆਂ, ਸਕੂਲ ਜਾਂਦਿਆਂ, ਰਸਤੇ ਵਿੱਚ ਸਾਈਕਲ ਚਲਾਉਂਦਿਆਂ, ਫਿਰ ਉਹ ਜਿਵੇਂ ਆਪਾਂ ਮਤਲਬ ਯਾਦ ਕਰ ਲੈਂਦੇ ਹਾਂ ਨਾ, ਇਸ ਤਰੀਕੇ ਦੇ ਨਾਲ ਵੀ ਮੈਂ ਫਿਰ ਚੌਪਈ ਸਾਹਿਬ ਦਾ ਪਾਠ ਮੈਨੂੰ ਉਦੋਂ ਯਾਦ ਹੋ ਗਿਆ ਸੀ 8-9 ਸਾਲ ਦੀ ਉਮਰ ਵਿੱਚ, ਜਿਹੜਾ ਕਿ ਅੱਜ ਤੱਕ ਵੀ ਮੈਂ ਕਿਸੇ ਸਫ਼ਰ 'ਚ ਜਾਵਾਂ, ਕਿਸੇ ਘਰ ਵਿੱਚ ਕੋਈ ਆਟਾ ਗੁੰਨ ਰਹੀ ਹੋਵਾਂ, ਕੋਈ ਹੋਰ ਮਤਲਬ ਕੰਮ ਕਰ ਰਹੀ, ਸਬਜ਼ੀ ਕੱਟ ਰਹੀ ਹੋਵਾਂ, ਤੇ ਫਿਰ ਜੇ ਤਾਂ ਕੋਈ ਨੇੜੇ ਬੈਠਾ ਗੱਲਾਂ ਕਰ ਰਿਹਾ ਆਪਣੇ ਪਰਿਵਾਰ ਦੇ ਵਿੱਚ ਜਿਵੇਂ, ਤੇ ਫਿਰ ਆਪਾਂ ਵੀ ਕੋਲ ਬੈਠੇ ਗੱਲਾਂ ਕਰਦੇ ਹਾਂ। ਨਹੀਂ ਕਿ ਜੇਕਰ ਆਪਣੇ ਕੋਲ ਫ੍ਰੀ ਟਾਈਮ ਆ, ਫਿਰ ਮੈਂ ਨਾਲ ਸਬਜ਼ੀ ਕੱਟੀ ਜਾਣੀ, ਨਾਲ ਚੌਪਈ ਸਾਹਿਬ ਦਾ ਪਾਠ ਕਰੀ ਜਾਣਾ। ਜੇ ਕਿਸੇ ਸਫ਼ਰ 'ਚ ਗਏ ਹਾਂ ਤਾਂ ਵੀ ਮੈਂ ਗੱਡੀ ਦੇ ਪਿਛਲੀ ਸੀਟ 'ਤੇ ਬੈਠੀ ਨੇ ਪਾਠ ਕਰੀ ਜਾਣਾ। ਇਸ ਤਰ੍ਹਾਂ ਵੀ ਉਹ ਚੀਜ਼ ਆਪਾਂ ਨੂੰ ਅਭਿਆਸ ਹੋ ਜਾਂਦਾ। ਤੇ ਫਿਰ ਆਪਣਾ ਮਨ ਨਾ ਬੜਾ ਆਪਾਂ ਨੂੰ ਹਲਕਾ ਹਲਕਾ ਲੱਗਦਾ, ਸਰੀਰ ਬੜਾ ਹੀ ਹਲਕਾ ਲੱਗਦਾ ਵੀ ਜਿਵੇਂ ਪਤਾ ਨਹੀਂ ਮੈਨੂੰ ਕੀ ਮਿਲ ਗਿਆ। ਸਫ਼ਰ ਵੀ ਬੜੀ ਆਸਾਨੀ ਨਾਲ ਹੀ ਆਪਾਂ, ਜਿਹੜਾ ਬਹੁਤ ਲੰਬਾ ਵੀ ਸਫ਼ਰ ਹੁੰਦਾ ਨਾ, ਬਹੁਤ ਜਲਦੀ ਮੁੱਕ ਜਾਂਦਾ ਆ। ਸੋ ਗੱਲਾਂ ਤਾਂ ਕਰਨ ਨੂੰ ਬਹੁਤ ਦਿਲ ਕਰਦਾ ਹੁੰਦਾ, ਤੇ ਬਾਕੀ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਫਿਰ ਤੋਂ ਪ੍ਰਣਾਮ। ਤੇ ਇਹ ਪ੍ਰਣਾਮ ਆਪਾਂ ਐਵੇਂ ਕਰਨਾ ਜਿਵੇਂ ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮੰਨੇ ਅਸਥੰਮਣ। ਜਿਹੜਾ ਗੁਰੂ ਦਾ ਸ਼ਬਦ ਆ ਨਾ, ਉਹਨੂੰ ਅਸੀਂ ਇੱਕ ਥੰਮ੍ਹ ਦੀ ਤਰ੍ਹਾਂ ਮੰਨਣਾ ਹੈ। ਜਿਵੇਂ ਇੱਕ ਮਕਾਨ ਨੂੰ ਖੜ੍ਹਾ ਕਰਨ ਲਈ ਨੀਹਾਂ ਜਿਹੜੀਆਂ ਮਜ਼ਬੂਤ ਬਣਾਉਣੀਆਂ ਪੈਂਦੀਆਂ ਨੇ, ਉਹਦੇ ਵਿੱਚ ਥੰਮ੍ਹ ਬਣਾਉਣੇ ਪੈਂਦੇ ਨੇ। ਆਪਾਂ ਕਹਿੰਦੇ ਕੋਠੀ ਵੱਧ ਤੋਂ ਵੱਧ ਮਜ਼ਬੂਤ ਹੋਵੇ, ਤੇ ਆਪਾਂ ਉਹਦੇ ਵਿੱਚ ਥੰਮ੍ਹ ਖੜ੍ਹੇ ਕਰਦੇ ਹਾਂ, ਬੀਮ ਭਰਦੇ ਹਾਂ ਸਰੀਏ ਦੇ ਨਾਲ। ਇਸੇ ਤਰ੍ਹਾਂ ਜਿਹੜਾ ਸਾਡਾ ਮਨ ਆ ਨਾ, ਇਹਨੂੰ ਪੱਕੀ ਤਰ੍ਹਾਂ ਨਾਲ ਮਜ਼ਬੂਤ ਕਰ ਲਓ ਤੇ ਉਸ ਸਤਿਗੁਰ ਦੇ ਭਾਣੇ ਵਿੱਚ ਰਹੋ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਹਮੇਸ਼ਾ ਸਤਿਗੁਰ ਦੇ ਭਾਣੇ 'ਚ ਚੱਲੋ, ਕੁਝ ਨਹੀਂ ਹੁੰਦਾ। ਜੇ ਕੋਈ ਔਕੜਾਂ ਆਈਆਂ ਨੇ ਤੇ ਸਤਿਗੁਰ ਜੀ ਨਿਵਰਤ ਕਰਨਗੇ, ਤੇ ਉਹਨਾਂ ਦਾ ਆਪਾਂ ਓਟ ਆਸਰਾ ਲੈਂਦੇ ਹਾਂ, ਹਰ ਕੰਮ ਦੇ ਵਿੱਚ ਲੈਂਦੇ ਹਾਂ। ਤੇ ਜਦੋਂ ਆਪਾਂ ਹਰ ਪਲ ਏਕ ਕਿਣਕਾ ਜਿਸ ਜੀਅ ਵਸਾਵੇ, ਜੇ ਇੱਕ ਕਿਣਕਾ ਵੀ ਵਾਹਿਗੁਰੂ ਦੇ ਨਾਮ ਦਾ ਆਪਣੇ ਮਨ ਵਿੱਚ ਵਸ ਗਿਆ ਨਾ, ਤੇ ਆਪਣੇ ਲਈ ਕੋਈ ਵੀ ਮੁਸ਼ਕਲ ਖੜ੍ਹੀ ਨਹੀਂ ਹੁੰਦੀ। ਸੋ ਇੱਥੇ ਹੀ ਆਪਾਂ ਅੱਜ ਦੀ ਵੀਡੀਓ ਨੂੰ ਖਤਮ ਕਰਦੇ ਹਾਂ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ। ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ